ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਪੀਲੇ ਮਿੱਠੇ ਚਾਵਲ ਤੇ ਇਹਨਾਂ ਨੂੰ ਆਪਾਂ ਜਰਦਾ ਵੀ ਕਹਿ ਦਿੰਦੇ ਹਾਂ। ਤੇ ਆਓ ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਆਪਾਂ ਦੋ ਕੌਲੀਆਂ ਚੌਲ ਲਏ ਨੇ ਤੇ ਇਹਨਾਂ ਨੂੰ ਪਾਣੀ ਵਿੱਚ ਆਪਾਂ ਭਿਉਂ ਕੇ ਰੱਖ ਦਿੱਤਾ ਹੈ ਤੇ ਇਸ ਪਾਣੀ ਨੂੰ ਆਪਾਂ ਅੱਧੇ ਘੰਟੇ ਬਾਅਦ ਕੱਢ ਦੇਵਾਂਗੇ ਤੇ ਇਹ ਪਾਣੀ ਨਹੀਂ ਯੂਜ਼ ਕਰਾਂਗੇ ਤੇ ਧੋ ਕੇ ਚਾਵਲ ਬਣਾਵਾਂਗੇ। ਤੇ ਉਸ ਵਿੱਚ ਆਪਾਂ ਪਾਉਣ ਲਈ ਥੋੜ੍ਹੇ ਜਿਹੇ ਨਟਸ ਲਏ ਨੇ, ਬਦਾਮ, ਕਾਜੂ, ਸੌਗੀ, ਨਾਰੀਅਲ, ਤੇ ਇਹਨਾਂ ਨੂੰ ਤੁਸੀਂ ਆਪਦੀ ਮਰਜ਼ੀ ਮੁਤਾਬਕ ਜਿਸ ਤਰ੍ਹਾਂ ਚਾਹੋ ਕੱਟ ਸਕਦੇ ਹੋ। ਤੇ ਇੱਕ ਆਪਾਂ ਪੀਲਾ ਕਲਰ ਲਿਆ ਹੈ। ਤੇ ਦੋ ਕੌਲੀਆਂ ਚਾਵਲ ਦੇ ਵਿੱਚ ਆਪਾਂ ਇੱਕ ਕੌਲੀ ਖੰਡ ਦੀ ਪਾ ਲਵਾਂਗੇ ਤੇ ਤੁਸੀਂ ਚਾਹੋ ਤਾਂ ਸ਼ੱਕਰ, ਗੁੜ ਵੀ ਪਾ ਸਕਦੇ ਹੋ, ਪਰ ਆਪਾਂ ਇੱਥੇ ਕਲਰ ਵਾਲੇ ਚੌਲ ਬਣਾਉਣੇ ਕਰਕੇ ਇਸ ਵਿੱਚ ਚੀਨੀ ਹੀ ਯੂਜ਼ ਕਰਾਂਗੇ। ਇਸ ਤੋਂ ਬਿਨਾਂ ਆਪਾਂ ਇਸ ਵਿੱਚ ਹਰੀ ਇਲਾਇਚੀ, ਛੋਟਾ ਜਿਹਾ ਦਾਲਚੀਨੀ ਦਾ ਟੁਕੜਾ ਤੇ ਥੋੜ੍ਹੇ ਜਿਹੇ ਲੌਂਗ ਪਾਵਾਂਗੇ। ਇਸ ਨਾਲ ਵਾਈ ਵੀ ਨਹੀਂ ਬਣਦੀ ਅਤੇ ਖਾਣ ਵਿੱਚ ਇਸ ਦਾ ਟੇਸਟ ਵੀ ਵਧੀਆ ਹੋ ਜਾਂਦਾ ਹੈ। ਜੇਕਰ ਤੁਹਾਨੂੰ ਇਹਨਾਂ ਦਾ ਟੇਸਟ ਨਹੀਂ ਵਧੀਆ ਲੱਗਦਾ ਤਾਂ ਤੁਸੀਂ ਇਹ ਚੀਜ਼ਾਂ ਸਕਿੱਪ ਵੀ ਕਰ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੇ ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਅੱਧੀ ਕੌਲੀ ਘਿਓ ਦੀ ਪਾ ਲਈ ਹੈ। ਆਪਾਂ ਘਿਓ ਇੱਥੇ ਥੋੜ੍ਹਾ ਜ਼ਿਆਦਾ ਹੀ ਪਾਇਆ ਹੈ ਕਿਉਂਕਿ ਇਹ ਮਿੱਠੇ ਚਾਵਲ ਸੁੱਕੇ ਸੁੱਕੇ ਜਿਹੇ ਉਨੇ ਟੇਸਟੀ ਨਹੀਂ ਲੱਗਦੇ। ਤਾਂ ਆਪਾਂ ਇਸ ਵਿੱਚ ਲੌਂਗ, ਇਲਾਇਚੀ ਤੇ ਦਾਲਚੀਨੀ ਦਾ ਟੁਕੜਾ ਪਾ ਲਿਆ ਹੈ, ਉਸ ਨੂੰ ਫਰਾਈ ਕਰ ਲਵਾਂਗੇ ਥੋੜ੍ਹਾ ਜਿਹਾ। ਤੇ ਉਸ ਤੋਂ ਬਾਅਦ ਆਪਾਂ ਇਸ ਵਿੱਚ ਨਟਸ ਪਾ ਲਵਾਂਗੇ। ਨਟਸ ਵੀ ਆਪਾਂ ਫਰਾਈ ਕਰ ਲੈਣੇ ਨੇ। ਇਹਨਾਂ ਨਾਲ ਇਹਨਾਂ ਦਾ ਕਰੰਚੀ ਜਿਹਾ ਟੇਸਟ ਆਉਂਦਾ ਹੈ ਜੋ ਕਿ ਬਹੁਤ ਵਧੀਆ ਲੱਗਦਾ ਹੈ ਜੇਕਰ ਆਪਾਂ ਇਸ ਤਰ੍ਹਾਂ ਫਰਾਈ ਕਰਕੇ ਪਾਉਂਦੇ ਹਾਂ। ਜਦੋਂ ਆਪਣੇ ਕਾਜੂ ਬਦਾਮ ਫਰਾਈ ਹੋ ਗਏ ਤਾਂ ਲਾਸਟ ਵਿੱਚ ਆਪਾਂ ਇਸ ਵਿੱਚ ਕਿਸ਼ਮਿਸ਼, ਜਿਸ ਨੂੰ ਆਪਾਂ ਸੌਗੀ ਵੀ ਕਹਿ ਦਿੰਦੇ ਹਾਂ, ਉਹ ਪਾ ਲਵਾਂਗੇ ਤੇ ਥੋੜ੍ਹਾ ਜਿਹਾ ਉਸ ਨੂੰ ਵੀ ਆਪਾਂ ਰੋਸਟ ਕਰ ਲੈਣਾ ਹੈ। ਜ਼ਿਆਦਾ ਆਪਾਂ ਉਸ ਨੂੰ ਨਹੀਂ ਭੁੰਨਣਾ ਘਿਓ ਵਿੱਚ, ਹਲਕਾ ਜਿਹਾ ਆਪਾਂ ਉਸ ਨੂੰ ਸੇਕ ਲਵਾਉਣਾ ਹੈ। ਇਹਨਾਂ ਸਭ ਨੂੰ ਆਪਾਂ ਘਿਓ ਵਿੱਚ ਫਰਾਈ ਕਰਨ ਤੋਂ ਬਾਅਦ ਥੋੜ੍ਹੇ ਜਿਹੇ ਨਟਸ ਆਪਾਂ ਬਾਹਰ ਕੱਢ ਲੈਣੇ ਨੇ ਚੌਲਾਂ ਦੀ ਗਾਰਨਿਸ਼ ਲਈ, ਉਹ ਆਪਾਂ ਕੱਢ ਕੇ ਰੱਖ ਲਵਾਂਗੇ। ਤੇ ਬਾਅਦ ਵਿੱਚ ਆਪਾਂ ਇਸ ਵਿੱਚ ਪਾਣੀ ਐਡ ਕਰਾਂਗੇ ਤੇ ਉਹ ਪਾਣੀ ਆਪਾਂ ਥੋੜ੍ਹਾ ਕੋਸਾ ਜਾਂ ਥੋੜ੍ਹਾ ਜਿਹਾ ਗਰਮ ਪਾਣੀ ਲਵਾਂਗੇ। ਤੇ ਪਾਣੀ ਆਪਾਂ ਇਸ ਵਿੱਚ ਦੋ ਕੌਲੀਆਂ ਚਾਵਲ ਵਿੱਚ ਚਾਰ ਕੌਲੀਆਂ ਪਾਣੀ ਪਾ ਲਵਾਂਗੇ ਤੇ ਪਾਣੀ ਨੂੰ ਆਪਾਂ ਉਬਾਲ ਆਉਣ ਦੇਵਾਂਗੇ। ਤੇ ਦੂਸਰੇ ਪਾਸੇ ਆਪਾਂ ਥੋੜ੍ਹਾ ਜਿਹਾ ਪਾਣੀ ਲੈ ਕੇ ਇਸ ਵਿੱਚ ਆਪਾਂ ਕਲਰ ਮਿਕਸ ਕਰ ਲਵਾਂਗੇ।
ਇੱਥੇ ਇਹ ਕਲਰ ਮੈਨੂੰ ਲੱਗ ਰਿਹਾ ਸੀ ਕਿ ਬਹੁਤ ਜ਼ਿਆਦਾ ਹੋਵੇਗਾ, ਪਰ ਇਸ ਦੀਆਂ ਦੋ ਚਾਰ ਬੂੰਦਾਂ ਨੇ ਬਿਲਕੁਲ ਵੀ ਕਲਰ ਨਹੀਂ ਦਿੱਤਾ, ਤਾਂ ਫਿਰ ਮੈਨੂੰ ਸਾਰਾ ਹੀ ਕਲਰ ਲਾਸਟ ਵਿੱਚ ਯੂਜ਼ ਕਰਨਾ ਪਿਆ ਸੀ। ਤੇ ਇਸ ਲਈ ਆਪਾਂ ਇਹ ਜਿੰਨਾ ਵੀ ਸੀ ਲਿਕੁਇਡ ਕਲਰ ਆਪਾਂ ਸਾਰਾ ਯੂਜ਼ ਕਰ ਲਿਆ। ਹੁਣ ਆਪਾਂ ਇਹਨੂੰ ਢੱਕ ਕੇ ਪੱਕ ਇੱਕ ਉਬਾਲ ਆਉਣ ਲਈ ਛੱਡ ਦੇਵਾਂਗੇ ਤੇ ਜਦੋਂ ਇਸ ਵਿੱਚ ਉਬਾਲ ਆ ਗਿਆ ਤਾਂ ਫਿਰ ਆਪਾਂ ਇਸ ਵਿੱਚ ਚੀਨੀ ਐਡ ਕਰ ਦਿੱਤੀ ਸੀ, ਜਿਸ ਦੀ ਵੀਡੀਓ ਮੈਥੋਂ ਸਕਿੱਪ ਹੋ ਗਈ। ਚੀਨੀ ਮਿਕਸ ਹੋਣ ਤੋਂ ਬਾਅਦ ਆਪਾਂ ਹੁਣ ਇਸ ਵਿੱਚ ਜੋ ਚਾਵਲ ਭਿਉਂ ਕੇ ਰੱਖੇ ਹੋਏ ਸਨ, ਉਹਨਾਂ ਨੂੰ ਪਾ ਦੇਵਾਂਗੇ ਤੇ ਇਹਨਾਂ ਨੂੰ ਇਸ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਪਾਣੀ ਵਿੱਚ ਢੱਕ ਕੇ ਪੱਕਣ ਲਈ ਆਪਾਂ ਛੱਡ ਦੇਵਾਂਗੇ ਤੇ ਵਿੱਚ ਵਿੱਚ ਆਪਾਂ ਇਸ ਨੂੰ ਇੱਕ ਤੋਂ ਦੋ ਵਾਰ ਚੈੱਕ ਵੀ ਕਰਦੇ ਰਵਾਂਗੇ ਤਾਂ ਜੋ ਸਾਰੇ ਇਕੁਅਲ ਪੱਕ ਜਾਣ। ਇੱਥੇ ਆਪਣੇ ਚਾਵਲ ਕਾਫੀ ਹੱਦ ਤੱਕ ਪੱਕ ਚੁੱਕੇ ਨੇ, ਬਸ ਥੋੜ੍ਹਾ ਜਿਹਾ ਪਾਣੀ ਹੈ ਜੋ ਸੁੱਕਿਆ ਨਹੀਂ ਹਜੇ, ਤੇ ਆਪਾਂ ਇਸ ਨੂੰ ਢੱਕ ਕੇ ਦੋ ਤੋਂ ਚਾਰ ਮਿੰਟ ਹੋਰ ਪਕਾ ਲਵਾਂਗੇ। ਤਾਂ ਹੁਣ ਚੈੱਕ ਕਰਾਂਗੇ ਆਪਾਂ, ਤਾਂ ਆਪਣਾ ਪਾਣੀ ਬਿਲਕੁਲ ਸੁੱਕਣ ਵਾਲਾ ਹੀ ਹੈ। ਤਾਂ ਆਪਾਂ ਇੱਥੇ ਇਸ ਦੀ ਫਲੇਮ ਨੂੰ ਬੰਦ ਕਰ ਦੇਣਾ ਹੈ ਤੇ ਇੰਨਾ ਕੁ ਪਾਣੀ ਆਪਣਾ ਇੱਦਾਂ ਹੀ ਸੁੱਕ ਜਾਣਾ ਹੈ। ਤੇ ਆਪਣੇ ਚਾਵਲ ਦੇਖੋ ਕਿੰਨੇ ਖਿਲੇ ਖਿਲੇ ਬਣੇ ਆ ਤੇ ਆਪਣੇ ਚਾਵਲ ਬਣ ਕੇ ਬਿਲਕੁਲ ਤਿਆਰ ਆ। ਤੇ ਹੁਣ ਆਪਾਂ ਇਹਨਾਂ ਨੂੰ ਦਸ ਮਿੰਟ ਲਈ ਢੱਕ ਕੇ ਇਸ ਤਰ੍ਹਾਂ ਹੀ ਰੱਖ ਦੇਣਾ ਹੈ ਤਾਂ ਜੋ ਇਹ ਭਾਫ ਨਾਲ ਪੂਰੀ ਤਰ੍ਹਾਂ ਸੈੱਟ ਹੋ ਜਾਣ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਤਾਂ ਦੇਖੋ ਦਸ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਣੇ ਚਾਵਲ ਬਣ ਕੇ ਪੂਰੀ ਤਰ੍ਹਾਂ ਤਿਆਰ ਨੇ ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਆਪਾਂ ਪੰਜਾਬੀ ਖੇਤਾਂ ਵਿੱਚ ਜਦੋਂ ਵੀ ਕੋਈ ਕੰਮ ਕਰਦੇ ਹਾਂ ਤਾਂ ਇਹਨਾਂ ਚਾਵਲ ਨੂੰ ਜ਼ਰੂਰ ਬਣਾਉਂਦੇ ਹਾਂ। ਤਾਂ ਆਪਾਂ ਇਸ ਨੂੰ ਉਦੋਂ ਕੜਾਹੀ ਦਿੱਤੀ ਵੀ ਕਹਿ ਦਿੰਦੇ ਹਾਂ ਤੇ ਉੱਦਾਂ ਵੀ ਆਪਾਂ ਹਰ ਖੁਸ਼ੀ ਦੇ ਕੰਮ, ਜਿੱਦਾਂ ਖੇਤੀ ਦਾ ਕੰਮ ਹੁੰਦਾ ਹੈ, ਤਾਂ ਇਹ ਚਾਵਲ ਜ਼ਰੂਰ ਬਣਾ ਲੈਂਦੇ ਹਾਂ ਤੇ ਇਸ ਤਰ੍ਹਾਂ ਆਪਣੇ ਕੰਮ ਕਰਨ ਵਾਲਿਆਂ ਵਿੱਚ ਆਪਾਂ ਇਹਨਾਂ ਨੂੰ ਵੰਡ ਦਿੰਦੇ ਹਾਂ।
ਤੇ ਹੁਣ ਆਪਾਂ ਇਹਨਾਂ ਨੂੰ ਸਰਵਿੰਗ ਪਲੇਟ ਵਿੱਚ ਸਰਵ ਕਰ ਲਵਾਂਗੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟਸ ਕਰਕੇ ਦੱਸਣਾ ਕਿ ਤੁਹਾਨੂੰ ਕਿੱਦਾਂ ਲੱਗੇ ਮਿੱਠੇ ਚਾਵਲ, ਜਾਂ ਜਰਦਾ ਵੀ ਕਹਿ ਦਿੰਦੇ ਨੇ ਆਪਣੇ ਪੰਜਾਬ ਵਿੱਚ ਇਸ ਨੂੰ। ਤਾਂ ਤੁਸੀਂ ਵੀ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਨਾ ਤੇ ਬੱਚੇ ਤਾਂ ਇਸ ਕਲਰਫੁਲ ਰੈਸਪੀ ਨੂੰ ਬਹੁਤ ਚਾਅ ਕੇ ਖਾ ਲੈਂਦੇ ਨੇ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।